ਕਿ ਜਿਹੜਾ ਡੈਮ ਫਸਲਾਂ ਨੂੰ ਪਾਲਦਾ ਰਿਹਾ, ਇਨਸਾਨਾਂ ਨੂੰ ਪਾਲਦਾ ਰਿਹਾ, ਜਾਨਵਰਾਂ ਨੂੰ ਪਾਲਦਾ ਰਿਹਾ, ਤਾਂ ਅੱਜ ਉਹ ਆਪਣੀ ਬੂੰਦ ਬੂੰਦ ਨੂੰ ਪਾਣੀ ਨੂੰ ਤਰਸਿਆ ਹੋਇਆ ਹੋ ਡੈਮ।
ਪਾਣੀ ਜਿਹਦੇ ਜੇਕਰ ਡੈਮ ਜਿਹਨੇ ਪਾਣੀ ਦੇਣਾ ਸੀ, ਜੇ ਉਹਦੇ ਵਿੱਚ ਪਾਣੀ ਪਾਉਣਾ ਪੈ ਜਾਵੇ ਤੇ ਫਿਰ ਜੀਵਨ ਦਾ ਅਸਲ 'ਚ ਜਾਂ ਉਸ ਚੀਜ਼ ਦਾ ਬਣੂਗਾ।
ਕਿਹਾ ਜਾ ਰਿਹਾ ਕਿ ਜੰਗਲਾਤ ਮਹਿਕਮੇ ਦੀ ਮਨਜ਼ੂਰੀ ਨਹੀਂ ਮਿਲ ਰਹੀ, ਸਿਲਟ ਤਾਂ ਕਰਕੇ ਨਹੀਂ ਕੱਢੀ ਜਾ ਰਹੀ, ਤਾਂ ਕਰਕੇ ਸਰਕਾਰ ਨੂੰ ਉਡੀਕਾ ਆ ਰਿਹਾ।
ਮਤਲਬ ਮਤਲਬ ਜਾਨਾਂ ਭੇਟ ਜਾਨਾਂ ਭੇਟ ਚੜਾਈਆਂ ਜਾ ਸਕਦੀਆਂ ਇਸ ਮਨਜ਼ੂਰੀ ਦੀ, ਇਸ ਕਾਨੂੰਨ ਦੀ। ਕਾਨੂੰਨ ਕਾਹਦੇ ਵਾਸਤੇ ਹੁੰਦਾ? ਜਾਨਾਂ ਬਚਾਉਣ ਵਾਸਤੇ ਹੁੰਦਾ ਕਿ ਜਾਨਾਂ ਲੈਣ ਵਾਸਤੇ ਹੁੰਦਾ? ਜੇ ਕਾਨੂੰਨ ਨੂੰ ਅਮੈਂਡ ਕਰਨ ਦੀ ਲੋੜ ਹੈ ਤੇ ਅਮੈਂਡ ਕਿਹਨੇ ਕਰਨਾ ਹੈ?
ਸੰਸਥਾ ਆ ਰਹੀਆਂ ਸਾਡੇ ਨਾਲ, ਮਤਲਬ ਕਿ ਆਹ ਇੰਨਾ ਹੌਸਲਾ ਦੇ ਰਹੀ ਹੈ ਸਾਨੂੰ, ਆਹ ਆਪ ਆਪ ਵੀ ਇੰਨੇ ਹੌਸਲੇ ਨਾਲ ਆ ਰਹੀ ਹੈ ਵੀ ਅਸੀਂ ਕਰਦੇ ਹਾਂ ਕੁਛ ਨਾ ਕੁਛ।
ਹੂੰ ਹੂੰ
ਆਹ ਸਰਕਾਰ ਨੂੰ ਨਹੀਂ ਹੌਸਲਾ ਹੈਗਾ, ਉਹਨਾਂ ਕੋਲ ਤਾਂ ਸਭ ਕੁਛ ਹੈ, ਸਾਰਾ ਕੁਛ ਹੈ ਉਹਨਾਂ ਕੋਲ, ਉਹਨਾਂ ਕੋਲ ਹੌਸਲਾ ਹੈਗਾ ਹੀ ਨਹੀਂ ਬਿਲਕੁਲ ਵੀ।
ਹਾਂ ਹੂੰ ਹੂੰ
ਮਤਲਬ ਕਿ ਕੰਮ ਨਹੀਂ ਨਾ ਕਰ ਸਕਦੇ, ਹੌਸਲਾ ਤਾਂ ਦੇ ਸਕਦੇ ਨਾ।
ਮੈਂ ਕਹਿੰਦਾ ਵੀ ਜੇ ਮੈਨੂੰ ਹੁਣ ਇੱਥੇ ਪਬਲਿਕ ਕਹੂਗੀ ਨਾ ਵੀ ਸਾਨੂੰ ਬਹੁਤ ਲੋੜ ਹੈ ਤੇ ਅਸੀਂ ਤੰਬੂ ਲਾ ਲੈਣੇ।
ਹੂੰ
ਹੁਣ ਮੈਨੂੰ ਲੱਗਦਾ ਪਹਿਲਾਂ ਯਾਦ ਹੋਣਾ ਹੀ ਲਾ ਹੁਣ
ਹਾਂ, ਪਹਿਲਾਂ ਕਰਾਲੀ ਲਾਏ ਸੀ। ਸਰਕਾਰ ਕਹੇਗੀ ਇਹ ਤਾਂ ਪਬਲਿਸਿਟੀ ਭਾਲਦੇ ਆ, ਇਹ ਤਾਂ ਲੋਕਾਂ ਨੂੰ ਜਾਣਬੁੱਝ ਕੇ ਸਰਕਾਰ ਦੇ ਖਿਲਾਫ ਚੱਲਦੇ ਨੇ।
ਤੇ ਫਿਰ ਕਹਿ ਦੇਣ। ਅੱਛਾ, ਇਹਦਾ ਮਤਲਬ ਜਾਨਾਂ ਉਹਦੀ ਉਸਦੀ ਭੇਟ ਚੜਾ ਦਈਏ। ਹੁਣ ਇਹਦਾ ਤੁਰੰਤ ਹੱਲ ਦੇਵੇ। ਹੁਣ ਕੀਮਤੀ ਜਾਨਾਂ ਨੂੰ ਕੋਈ ਵੀ ਜਾਂਦੀ ਇਹਨੂੰ ਬਰਦਾਸ਼ਤ ਨਹੀਂ ਕਰ ਸਕਦਾ, ਪਾਣੀ ਤੋਂ ਬਿਨਾਂ ਹੋਂਦ ਨਹੀਂ ਹੈ।
ਪੰਜਾਬ ਦੇ ਵਿੱਚ ਪਾਣੀ ਦੇ ਮਾੜੇ ਹਾਲਾਤ ਹੋ ਚੁੱਕੇ ਨੇ, ਪਿੰਡਾਂ ਦੇ ਵਿੱਚ ਸੋਕਾ ਪੈ ਚੁੱਕਾ ਹੈ, ਜਿਸ ਨੂੰ ਲੋਕ ਤਰਾਹ ਤਰਾਹ ਕਰ ਰਹੇ ਨੇ। ਹੁਣ ਤੱਕ ਪੰਜਾਬ ਤੋਂ ਕਾਫੀ ਖਬਰਾਂ ਆਈਆਂ ਨੇ ਜਿੱਥੇ ਕਿ ਪੰਜਾਬ ਦੇ ਲੋਕ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਗਏ ਨੇ। ਤਾਂ ਅੱਜ ਅਸੀਂ ਖੜੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੜਛ ਦੇ ਡੈਮ ਦੇ ਵਿੱਚ, ਜਿੱਥੇ ਕਿ ਸੋਕਾ ਪੈਣ ਕਾਰਨ ਹੁਣ ਤੱਕ ਛੇ ਸੌ ਤੋਂ ਲੈ ਕੇ ਸੱਤ ਸੌ ਦੇ ਕਰੀਬ ਜਾਨਵਰ ਜਿਹੜੇ ਮਰ ਚੁੱਕੇ ਨੇ। ਇਸ ਨੂੰ ਲੈ ਕੇ ਪਿੰਡ ਨਿਵਾਸੀਆਂ ਵੱਲੋਂ, ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਪਰ ਸਰਕਾਰਾਂ ਦਾ ਕਿੰਨਾ ਕੁ ਧਿਆਨ ਹੈ ਉਹ ਵੀ ਗੱਲਬਾਤ ਕਰਾਂਗੇ। ਪਿੰਡ ਦੇ ਨੌਜਵਾਨ ਸਾਡੇ ਨਾਲ ਨੇ। ਪੜਛ ਡੈਮ ਦੇ ਵਿੱਚ ਪਹਿਲਾਂ ਵੀ ਸੋਕਾ ਪਿਆ ਸੀ, ਇਸ ਵਾਰ ਵੀ ਸੋਕਾ ਪੈ ਗਿਆ। ਹੁਣ ਕਿੰਨੇ ਕੁ ਜਾਨਵਰ ਮਰ ਚੁੱਕੇ ਨੇ ਬਿਨਾਂ ਪਾਣੀ ਤੋਂ?
ਇਹ ਸੋਕਾ ਬਾਈ ਤਿੰਨ ਤੀਜੀ ਵਾਰ ਪੀਤਾ ਪਿਆ।
ਹੂੰ ਹੂੰ
ਬਾਕੀ ਜਾਨਵਰ ਤਾਂ ਛੇ ਸੌ ਪਲੱਸ ਹੀ ਹੋ ਗਿਆ ਹੁਣ ਤੱਕ।
ਹੂੰ
ਪਹਿਲਾਂ ਮਤਲਬ ਕਿ ਆਹ ਦੋ ਹਜ਼ਾਰ ਅਠਾਰਾਂ 'ਚ, ਦੋ ਹਜ਼ਾਰ ਪੰਦਰਾਂ ਪਤਾ ਨਹੀਂ ਚੌਦਾਂ 'ਚ ਇੱਦਾਂ ਸੁੱਕਿਆ ਸੀ। ਸਾਨੂੰ ਕਾਫੀ ਜ਼ਿਆਦਾ ਜਾਨਵਰ ਪਹਿ ਮਰ ਗਏ ਆ ਇੱਥੋਂ।
ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਜਾਂ ਫਿਰ ਤੁਹਾਡੇ ਨੌਜਵਾਨਾਂ ਵੱਲੋਂ ਹੀ ਉਪਰਾਲਾ ਹੈ?
ਭਾਈ ਸਰਕਾਰ ਦਾ ਤਾਂ ਕੋਈ ਵੀ ਬੰਦਾ ਇੱਥੇ ਖੜ੍ਹਿਆ ਨਹੀਂ ਹੈਗਾ ਸਾਡੇ ਨਾਲ, ਕੋਈ ਵੀ ਨਹੀਂ।
ਹੂੰ
ਮਤਲਬ ਕਿ ਜਿੱਦਾਂ ਵੀ ਮੁੰਡੇ ਹੈ, ਸੰਸਥਾਵਾਂ ਹੈ, ਜਿਵੇਂ ਕਿ ਖਾਲਸਾ ਏਡ ਵੱਲੋਂ, ਇਹਨਾਂ ਵੱਲੋਂ ਮਤਲਬ ਕਿ ਸਾਨੂੰ ਸਪੋਰਟ ਕੀਤੀ ਗਈ ਹੈ ਡੀਜ਼ਲ ਦੀ।
ਹੂੰ
ਨਹੀਂ ਪਹਿਲਾਂ ਤਾਂ ਅਸੀਂ ਮਤਲਬ ਕਿ ਮਹੀਨਾ ਡੇਢ ਮਹੀਨਾ ਹੋ ਗਿਆ, ਅਸੀਂ ਪਿੰਡ ਦੇ ਦੋ ਮੁੰਡੇ ਟੈਂ ਦੋ ਟੈਂਕਰ ਸੀ, ਉਹਨਾਂ ਨਾਲ ਹੀ ਪਾਣੀ ਪਾ ਰਹੇ ਸੀ। ਫਿਰ ਸਲਾਮਤਪੁਰ ਦੇ ਮੁੰਡੇ ਆਏ ਆ ਸਾਡੇ ਨਾਲ, ਉਹਨਾਂ ਨੇ ਸਾਡੀ ਸਪੋਰਟ ਕੀਤੀ। ਚਾਰ ਪੰਜ ਟੈਂਕਰ ਉਹਨਾਂ ਦੇ ਹੁੰਦੇ ਸੀ, ਦੋ ਸਾਡੇ ਹੁੰਦੇ ਸੀ, ਇੱਦਾਂ ਪਾਣੀ ਪਿਆ ਪਿਆ। ਫਿਰ ਬਾਕੀ ਉਹਨਾਂ ਨੂੰ ਦੇਖ ਦੇਖ ਕੇ ਜਿਵੇਂ ਜਿਵੇਂ ਕਿ ਰੀਲਾਂ ਵਾਇਰਲ ਹੋਈ ਸੋਸ਼ਲ ਮੀਡੀਆ 'ਤੇ, ਉਹਨਾਂ ਨੂੰ ਦੇਖ ਦੇਖ ਕੇ ਕਾਫੀ ਮੁੰਡੇ ਇੱਥੇ ਆ ਗਏ ਟੈਂਕਰ ਲੈ ਕੇ।
ਹੂੰ
ਹੁਣ ਕਾਫੀ ਟੈਂਕਰ ਹੋ ਜਾਂਦੇ ਹੈ। ਅਸੀਂ ਇੱਕ ਦਿਨ ਛੱਡ ਕੇ ਦੂਜੇ ਦਿਨ ਪਾਣੀ ਪਾਉਂਦੇ ਹਾਂ, ਪਾਣੀ ਵੀ ਇੱਥੇ ਰੁਕਦਾ ਨਹੀਂ ਹੈਗਾ।
ਹੂੰ ਠੀਕ ਹੈ, ਪ੍ਰਭ ਆਸਰਾ ਸੰਸਥਾ ਅੱਗੇ ਆਈ ਹੈ, ਖਾਲਸਾ ਏਡ ਵੀ ਅੱਗੇ ਆਈ ਹੈ। ਦੂਜੇ ਪਾਸੇ ਭਾਈ ਸ਼ਮਸ਼ੇਰ ਸਿੰਘ ਸਾਡੇ ਨਾਲ ਨੇ, ਪ੍ਰਭ ਆਸਰਾ ਦੇ ਮੁਖੀ ਨੇ। ਭਾਈ ਸਾਹਿਬ, ਇਹ ਡੈਮ ਤਾਂ ਬਣਾਇਆ ਸੀ ਕਿਸਾਨਾਂ ਵਾਸਤੇ, ਕਿਸਾਨਾਂ ਦੀ ਫਸਲਾਂ ਵਾਸਤੇ, ਜਾਨਵਰਾਂ ਨੂੰ ਪਾਣੀ ਪੀਣ ਵਾਸਤੇ, ਲੱਖਾਂ ਰੁਪਏ ਸਰਕਾਰ ਨੇ ਖਰਚਿਆ, ਪਰ ਹੁਣ ਸਰਕਾਰ ਅੱਗੇ ਨਹੀਂ ਆ ਰਹੀ, ਸਰਕਾਰ ਧਿਆਨ ਨਹੀਂ ਦੇ ਰਹੀ। ਇਹਦੇ ਪਿੱਛੇ ਰੀਜ਼ਨ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ?
ਨਹੀਂ ਦੇਖੋ, ਜਿੰਦ ਕੋਈ ਸ਼ੱਕ ਨਹੀਂ, ਜ਼ਿੰਦਗੀਆਂ ਬਚਾਉਣ ਵਾਸਤੇ ਡੈਮ ਬਣਾਇਆ ਸੀ ਔਰ ਇਹ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਦਾ, ਟੈਕਸਾਂ ਦਾ ਪੈਸਾ ਲਾ ਕੇ ਬਣਾਇਆ ਸੀ। ਇਸ ਦੀ ਬਹੁਤ ਲੋੜ ਸੀ ਕਿਉਂਕਿ ਜਾਨਾਂ ਬਚਾਉਣੀ ਸੀ, ਭਾਵੇਂ ਪਿੰਡਾਂ ਦੇ ਵਿੱਚ ਪਾਣੀ ਦੀ ਸਪਲਾਈ ਦੇ ਕੇ ਤੇ ਭਾਵੇਂ ਇੱਥੇ ਕਿੰਨੀਆਂ ਜਾਨਾਂ ਹੋਰ ਜੁੜੀਆਂ ਹੋਈਆਂ ਡੈਮ ਦੇ ਨਾਲ। ਤੇ ਇਹ ਇਹ ਬੜੀ ਹੀ ਦੁਖਦਾਈ ਘਟਨਾ ਸਾਹਮਣੇ ਆ ਰਹੀ ਹੈਗੀ ਕਿ ਇਸ ਵੇਲੇ ਤੜਫ ਤੜਫ ਕੇ ਜਿਹੜੇ ਜੀਵ ਮਰ ਰਹੇ, ਜਿਨ੍ਹਾਂ 'ਚ ਆਪਾਂ ਨੇ ਬਾਰਾਂ ਸਿੰਘੇ ਵੀ ਹੁਣ ਅਸੀਂ ਦੇਖੇ, ਨੀਲ ਗਊ ਵੀ ਦੇਖੀ ਹੈ, ਕਿੰਨੇ ਸੈਂਕੜੇ ਹੀ ਜੀਵ ਜਿਹੜੇ ਤੜਫ ਤੜਫ ਕੇ ਮਰ ਰਹੇ ਹੈ। ਤੇ ਪਹਿਲੀ ਗੱਲ ਤਾਂ ਇਦਾਂ ਮਹਿਸੂਸ ਹੋ ਰਿਹਾ ਕਿ ਇਸ ਨੂੰ ਮੇਨਟੇਨ ਨਹੀਂ ਕੀਤਾ ਗਿਆ, ਕਿਉਂਕਿ ਮੇਨਟੇਨੈਂਸ ਵਾਸਤੇ ਬਜਟ ਹੁੰਦਾ ਹੈ ਨਾ, ਡਿਪਾਰਟਮੈਂਟ ਹੈ ਤੇ ਡਿਪਾਰਟਮੈਂਟ ਬਣਾਈ ਹੈ, ਉਹਦਾ ਕਿੰਨਾ ਖਰਚਾ ਪੈ ਰਿਹਾ ਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ, ਮੇਨਟੇਨੈਂਸ ਦਾ ਬਜਟ ਹੈਗਾ, ਕੀ ਉਹ ਲਗਾਇਆ ਨਹੀਂ ਗਿਆ ਇਹਦੇ ਉੱਤੇ? ਤੇ ਇਸ ਵੇਲੇ ਦੇ ਹਾਲਾਤ, ਮਤਲਬ ਸੰਬੰਧਿਤ ਮਹਿਕਮੇ ਨੂੰ ਨਹੀਂ ਪਤਾ ਤੇ ਹੋਰ ਨੂੰ ਪਤਾ ਲੱਗ ਰਿਹਾ, ਤੇ ਸੰਬੰਧਿਤ ਮਹਿਕਮੇ ਨੂੰ ਨਹੀਂ ਪਤਾ ਵੀ ਇੱਥੇ ਕੀ ਹਾਲਾਤ ਬਣ ਗਏ ਕਿ ਵਾਕਈ ਜਿਹੜੇ ਜਿਸ ਪਰਪਸ ਲਈ ਡੈਮ ਬਣਾਇਆ ਸੀ ਤੇ ਉਹ ਬੁਰੀ ਤਰੀਕੇ ਨਾਲ ਡਿਫੀਟ ਹੋ ਚੁੱਕਿਆ ਪਰਪਸ ਜਿਹੜਾ ਹੈਗਾ। ਹੁਣ ਮੈਨੂੰ ਲੱਗਦਾ ਵੀ ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਆ ਵੀ ਕੀ ਕਾਰਨ ਹੈ ਕਿ ਪਾਣੀ ਦੇ ਬਿਨਾਂ ਇੱਕ ਦਿਨ ਰਹਿ ਲੋਗੇ? ਜੇ ਤਾਂ ਪਾਣੀ ਤੋਂ ਬਿਨਾਂ ਰਹਿ ਸਕਦੇ ਆ, ਮੈਨੂੰ ਤਾਂ ਲੱਗਦਾ ਠੰਡੇ ਪਾਣੀ ਤੋਂ ਬਿਨਾਂ ਨਹੀਂ ਰਹਿਣਾ, ਪਰ ਜਿਹੜਾ ਸਿੰਪਲ ਪਾਣੀ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਸਾਡਾ। ਤੇ ਇਸ ਕਰਕੇ ਮੈਨੂੰ ਲੱਗਦਾ ਇਹਦੀ ਗੰਭੀਰਤਾ ਨੂੰ, ਇਹ ਬਹੁਤ ਦੁਖਦਾਈ ਘਟਨਾ ਹੈ ਜਿਹੜੀ ਕਿ ਦੇਖੀ ਨਹੀਂ ਜਾਂਦੀ, ਜਿਵੇਂ ਅਸੀਂ ਦੇਖ ਰਹੇ ਹਾਂ ਇੱਥੇ ਤੇ ਨੌਜਵਾਨ ਲੱਗੇ ਹੋਏ ਸਾਰੇ। ਤੇ ਹੁਣ ਅਸੀਂ ਸਾਨੂੰ ਜਿਹੜੇ ਮਤਲਬ ਪਹਿਲਾਂ ਤਾਂ ਟੈਂਪਰੇਰੀ ਇੱਥੇ ਜਿੰਨੇ ਕਹਿਣਗੇ ਇਹ ਖੱਡੇ ਹੋਰ ਪੱਟੋ ਤੇ ਅਸੀਂ ਜੇਸੀਬੀ ਲਿਆ ਕੇ, ਮੈਂ ਫਿਰ ਬੇਨਤੀ ਕਰਦਾ ਏਰੀਆ ਦੇ ਵਿੱਚ ਪਬਲਿਕ ਨੂੰ ਉਦੋਂ ਅੱਗੇ ਆਉਣਾ ਪੈਂਦਾ ਇਹ ਸੰਸਥਾਵਾਂ ਨੂੰ ਜਿਸ ਵੇਲੇ ਸੰਬੰਧਿਤ ਮਹਿਕਮੇ ਜਿਹੜੇ ਫੇਲ ਹੋ ਜਾਣ। ਤੇ ਮੈਂ ਹੁਣ ਬੇਨਤੀ ਕਰਦਾ ਬਿਨਾਂ ਦੇਰੀ ਜਾਂ ਤਾਂ ਡਿਪਾਰਟਮੈਂਟ ਜਿਹੜਾ ਇੱਥੇ ਪਹੁੰਚ ਜਾਵੇ ਤੇ ਇੱਥੇ ਦੀ ਲੋੜ ਨੂੰ ਮੁੱਖ ਰੱਖ ਕੇ, ਅਸੀਂ ਕੋਈ ਛਾਵਾਂ ਦੀ ਨਹੀਂ ਗੱਲ ਕਰ ਰਹੇ, ਇਲਾਕੇ ਦੀ ਲੋੜ ਨੂੰ ਮੁੱਖ ਰੱਖ ਕੇ ਇੱਥੇ ਲੋੜੀਂਦਾ ਪ੍ਰਬੰਧ ਕਰ ਦੇਵੇ, ਤੇ ਨਹੀਂ ਸੰਸਥਾ ਵੱਲੋਂ ਜਿੱਦਾਂ ਵੀ ਇਲਾਕੇ ਦੀ ਲੋੜ ਸਾਹਮਣੇ ਆਏਗੀ, ਇਲਾਕਾ ਕਹੇਗਾ ਤੇ ਲੋੜ ਸਾਡੀ ਸਾਹਮਣੇ ਹੈਗੀ ਹੈ ਤੇ ਉਸ ਤਰੀਕੇ ਨਾਲ ਖੱਡੇ ਵੀ ਪੱਟੇ ਜਾਣਗੇ, ਪਾਣੀ ਵੀ ਭਰਿਆ ਜਾਊਗਾ। ਤੇ ਇਹਦੇ ਪਰਮਾਨੈਂਟ ਹੱਲ ਦੇ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਕਿ ਇਸ ਬਰਸਾਤ ਆਉਣ ਵਾਲੀ ਹੈ, ਇਹਦਾ ਪਰਮਾਨੈਂਟ ਇਹਦਾ ਹੱਲ ਕੱਢਿਆ ਜਾਵੇ। ਤੇ ਦੂਜੀ ਗੱਲ ਜਿਹੜੀ ਹੈਗੀ, ਇਹ 'ਚ ਪਾਣੀ ਖਤਮ ਹੋਣ ਦੇ ਕਾਰਨ ਕਿ ਉਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ ਤਾਂ ਕੋਈ ਦੁਬਾਰੇ ਇੰਨੀਆਂ ਕੀਮਤੀ ਜਾਨਾਂ ਨਾ ਜਾਣ ਤੇ ਨਾ ਹੀ ਪਬਲਿਕ ਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇ। ਤੇ ਹੁਣ ਇਸ ਵੇਲੇ ਦੀ ਸਥਿਤੀ ਨੂੰ ਇਹਦਾ ਤੁਰੰਤ ਹੱਲ ਦਿੱਤਾ ਜਾਵੇ ਤੇ ਬਹੁਤ ਹੀ ਇਹ ਦੁਖਦਾਈ ਘਟਨਾ, ਇਹਨੂੰ ਗੰਭੀਰਤਾ ਨਾਲ ਵਿਚਾਰ ਕੇ ਤੁਰੰਤ ਹੱਲ ਕਰਨ ਦੀ ਲੋੜ ਹੈਗੀ ਹੈ।
ਲੱਗਦਾ ਕਿ ਜਿਹੜਾ ਡੈਮ ਫਸਲਾਂ ਨੂੰ ਪਾਲਦਾ ਰਿਹਾ, ਇਨਸਾਨਾਂ ਨੂੰ ਪਾਲਦਾ ਰਿਹਾ, ਜਾਨਵਰਾਂ ਨੂੰ ਪਾਲਦਾ ਰਿਹਾ, ਤਾਂ ਅੱਜ ਉਹ ਆਪਣੀ ਬੂੰਦ ਬੂੰਦ ਨੂੰ ਪਾਣੀ ਨੂੰ ਤਰਸਿਆ ਹੋਇਆ ਹੋਈ ਡੈਮ।
ਪਾਣੀ ਜਿਹਦੇ ਵਿੱਚੋਂ ਲੈ ਕੇ ਜੀਵਨ ਲੈਂਦੇ ਸੀ, ਉੱਥੇ ਲਿਆ ਲਿਆ ਕੇ ਪਾਣੀ ਗੇਰਨਾ ਪੈ ਰਿਹਾ ਹੈਗਾ। ਇਸ ਤੋਂ ਵੱਡੀ ਹੋਰ ਮਤਲਬ ਜਿਹੜੀ ਕਦੋਂ ਕਦੋਂ ਇਸ ਦੇ ਬਾਰੇ ਜਿਹੜੀ ਹੈਗੀ ਜਾਣਕਾਰੀ ਹੋਰ ਕਿਸ ਤਰੀਕੇ ਨਾਲ ਦਿੱਤੀ ਜਾਵੇ ਵੀ ਜਿਵੇਂ ਕਹਿ ਲਈਏ ਨਾ ਵੀ ਕੋਈ ਹੈਲਪ ਲੈਣੀ ਹੈਲਪਲੈਸ ਹੋ ਜਵੇ, ਤੇ ਫਿਰ ਪਬਲਿਕ ਦਾ ਬਣਦਾ ਕੀ ਹੈ? ਜੇਕਰ ਡੈਮ ਜਿਹਨੇ ਪਾਣੀ ਦੇਣਾ ਸੀ, ਜੇ ਉਹਦੇ ਵਿੱਚ ਪਾਣੀ ਪਾਉਣਾ ਪੈ ਜਾਵੇ ਤੇ ਫਿਰ ਜੀਵਨ ਦਾ ਅਸਲ 'ਚ ਜਾਂ ਉਹ ਚੀਜ਼ ਦਾ ਬਣੂਗਾ ਕੀ, ਹੈ ਨਾ? ਤੇ
ਅੱਛਾ, ਕਈ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੰਗਲਾਤ ਮਹਿਕਮੇ ਦੀ ਮਨਜ਼ੂਰੀ ਨਹੀਂ ਮਿਲ ਰਹੀ, ਸਿਲਟ ਤਾਂ ਕਰਕੇ ਨਹੀਂ ਕੱਢੀ ਜਾ ਰਹੀ, ਤਾਂ ਕਰਕੇ ਸਰਕਾਰ ਨੂੰ ਉਡੀਕਾ ਆ ਰਿਹਾ।
ਹਾਂ, ਮਤਲਬ ਜਾਨਾਂ ਭੇਟ ਜਾਨਾਂ ਭੇਟ ਚੜਾਈਆਂ ਜਾ ਸਕਦੀਆਂ ਇਸ ਮਨਜ਼ੂਰੀ ਦੀ, ਇਸ ਕਾਨੂੰਨ ਦੀ। ਕਾਨੂੰਨ ਕਾਹਦੇ ਵਾਸਤੇ ਹੁੰਦਾ? ਜਾਨਾਂ ਬਚਾਉਣ ਵਾਸਤੇ ਹੁੰਦਾ ਕਿ ਜਾਨਾਂ ਲੈਣ ਵਾਸਤੇ ਹੁੰਦਾ? ਜੇ ਕਾਨੂੰਨ ਨੂੰ ਅਮੈਂਡ ਕਰਨ ਦੀ ਲੋੜ ਹੈ ਤੇ ਅਮੈਂਡ ਕਿਹਨੇ ਕਰਨਾ ਹੈ? ਅਮੈਂਡ ਪਬਲਿਕ ਨੇ ਕਰਨਾ, ਪਿੰਡ ਵਾਲਿਆਂ ਨੇ ਕਰਨਾ, ਕਿਸੇ ਸੰਸਥਾ ਨੇ ਕਰਨਾ। ਮਤਲਬ ਜਦੋਂ ਜਾਨਾਂ ਜਾ ਰਹੀਆਂ ਹੁਣ, ਇੱਥੇ ਮਨਜ਼ੂਰੀ ਨਹੀਂ ਲੈ, ਮਨਜ਼ੂਰੀ ਦੀ ਜਿਹੜੀ ਆਲਰੇਡੀ ਪਾਲਿਸੀ ਬਣੀ ਹੋਈ ਹੁੰਦੀ ਹੈ, ਜੇ ਅਧੂਰੀ ਪਾਲਿਸੀ ਹੈਗੀ ਹੈ ਤੇ ਉਸ ਨੂੰ ਅਮੈਂਡ ਕਰੋ ਤੁਰੰਤ, ਵਿਦ ਇਨ ਨੋ ਟਾਈਮ ਉਹਨੂੰ ਅਮੈਂਡ ਕਰਨਾ। ਅਮੈਂਡ ਕਿਹਨੇ ਕਰਨਾ? ਸ਼ਾਮ ਨੂੰ ਅਮੈਂਡ ਕਰ ਲਓ, ਲੋੜ ਅਨੁਸਾਰ ਕੀ ਨਹੀਂ ਕੀਤਾ ਜਾ ਸਕਦਾ। ਮਤਲਬ ਜਦੋਂ ਬੰਦੇ ਦੀ ਨੀਅਤ ਹੁੰਦੀ ਹੈ ਤੇ ਨੀਤੀ ਬਣਾਈ ਜਾਂਦੀ ਹੈ, ਉਸ ਵੇਲੇ ਰਾਤ ਨੂੰ ਨੀਤੀ ਬਣਾ ਲਓ। ਨੀਤੀ ਉਹ ਬਣਾਉਣੀ ਹੈ ਤੇ ਨੀਤੀ ਬਣਾ ਕੇ ਉਹਦਾ ਹੱਲ ਕੱਢ ਲਓ। ਪਬਲਿਕ ਕਹੂਗੀ ਨਾ ਵੀ ਸਾਨੂੰ ਬਹੁਤ ਲੋੜ ਹੈ ਤੇ ਅਸੀਂ ਤੰਬੂ ਲਾ ਲੈਣੇ। ਹੁਣ ਮੈਨੂੰ ਲੱਗਦਾ ਪਹਿਲਾਂ ਯਾਦ ਹੋਣਾ, ਹੁਣ ਲਿਆ ਕੇ ਪਹਿਲਾਂ ਤੰਬੂ ਲਾਉਣੇ ਅਸੀਂ।
ਹਾਂ, ਪਹਿਲਾਂ ਕਰਾਲੀ ਲਾਏ ਸੀ। ਅੱਛਾ ਜੀ।
ਤੰਬੂ ਲਾਉਣਗੇ, ਜੇ ਕਹਿਣਗੇ ਇੰਨੀ ਕੁ ਲੋੜ ਹੈਗੀ ਹੈ ਤੇ ਇੰਨੇ ਕੁ ਖੱਡੇ ਪੱਟ ਦੋ, ਜੇਸੀਬੀ ਵੀ ਆ ਜਾਊਗੀ, ਜਿੰਨੀਆਂ ਕਹਿਣਗੇ ਉਨੀਆਂ ਆ ਜਾਊਗੀਆਂ। ਸਾਰੀ ਟੀਮ ਹੈ ਆਪਣੇ ਵਜੀਦਪੁਰ ਤੋਂ ਰਵਿੰਦਰ ਸਿੰਘ ਹੋਣੀ ਹੋ ਗਏ, ਸਾਰਾ ਇਹਨਾਂ ਦਾ ਮਿਸ਼ਨ ਜਿਹੜਾ ਹੈਗਾ ਦਿਨ ਰਾਤ ਹਾਜ਼ਰ। ਪਬਲਿਕ ਜਿਹੜੀ ਕਹਿੰਦੀ ਹੈ ਵੀ ਜੇਕਰ ਸਾਨੂੰ
ਸਰਕਾਰ ਕਹੇਗੀ ਇਹ ਤਾਂ ਪਬਲਿਸਿਟੀ ਭਾਲਦੇ ਆ, ਇਹ ਤਾਂ ਲੋਕਾਂ ਨੂੰ ਜਾਣਬੁੱਝ ਕੇ ਸਰਕਾਰ ਦੇ ਖਿਲਾਫ ਚੱਲਦੇ ਨੇ।
ਅੱਛਾ, ਇਹਦਾ ਮਤਲਬ ਜਾਨਾਂ ਉਹਦੀ ਉਸਦੀ ਭੇਟ ਚੜਾ ਦਈਏ ਹੁਣ। ਹੁਣ ਇਸ ਡਰ ਤੋਂ ਕਿ ਸਾਨੂੰ ਸਾਨੂੰ ਜੋ ਮੈਂ ਜਿਹੋ ਜਿਹਾ ਇਨਸਾਨ ਹੁੰਦਾ ਉਹਦੀ ਨਜ਼ਰਾਂ 'ਚ ਅਸੀਂ ਉਹੋ ਜਿਹੇ ਰਹਿਣਾ। ਇਹ ਜਿੱਥੇ ਵੀ ਲੋੜ ਹੁੰਦੀ ਹੈ, ਜਿਹੜੇ ਜਿਹੜੇ ਵੀ ਲੋਕ ਸਮਾਜ ਦਾ ਦਰਦ ਰੱਖਦੇ ਉੱਥੇ ਪਹੁੰਚਦੇ ਹੀ ਹੈ। ਤੇ ਸਰਕਾਰ ਨੂੰ ਵੀ ਦਰਦ ਹੈਗਾ ਏ, ਤੇ ਸਰਕਾਰ ਇੱਥੇ ਆਪਣੇ ਸੰਬੰਧਿਤ ਮਹਿਕਮੇ ਨੂੰ ਤੁਰੰਤ ਇੱਥੇ ਭੇਜੇ ਅਧਿਕਾਰੀਆਂ ਨੂੰ ਤੇ ਇਸ ਦਾ ਤੁਰੰਤ ਹੱਲ ਦੇਵੇ। ਹੁਣ ਅਸੀਂ ਇਸ ਵੇਲੇ ਜਿੰਨਾ ਵੀ ਸਾਨੂੰ ਇਹ ਇਲਾਕਾ ਨਿਵਾਸੀ ਕਹਿਣਗੇ ਕਿ ਸਾਨੂੰ ਇੱਥੇ ਇੰਨੇ ਪਾਣੀ ਦੀ ਲੋੜ ਹੈਗੀ ਹੈ, ਇੰਨੇ ਟੈਂਕਰਾਂ ਦੀ ਲੋੜ ਹੈਗੀ ਹੈ, ਇੰਨੇ ਖੱਡੇ ਪੱਟਣ ਦੀ ਲੋੜ ਹੈਗੀ ਹੈ, ਤੇ ਉਹ ਅਸੀਂ ਸ਼ੁਰੂ ਕਰ ਦੇਣਾ ਹੈਗਾ। ਮੈਂ ਫਿਰ ਬੇਨਤੀ ਕਰਦਾ ਵੀ ਸਰਕਾਰ ਆਪਣਾ ਸੰਬੰਧਿਤ ਮਹਿਕਮਾ ਉਹਨੂੰ ਤੁਰੰਤ ਭੇਜ ਕੇ ਇੱਕ ਤਾਂ ਇਨਕੁਆਇਰੀ ਕਰਾਵੇ ਨਾਲ ਦੀ ਨਾਲ ਇਹਦੀ, ਤੇ ਜਿਹੜੇ ਬੰਦਿਆਂ ਦੀ ਜੇ ਗਲਤੀ ਸਾਹਮਣੇ ਆਉਂਦੀ ਹੈ ਉਹਨਾਂ ਤੇ <clears throat> ਲੋੜੀਂਦੀ ਕਾਨੂੰਨੀ ਕਾਰਵਾਈ ਕਰੇ, ਯਕੀਨੀ ਬਣਾਵੇ ਅੱਗੇ ਤੋਂ ਇਹੋ ਜਿਹੇ ਹਾਲਾਤ ਨਾ ਬਣਨ ਜੇ ਉਹਨਾਂ ਦੀ ਲਾਪਰਵਾਹੀ ਕਰਕੇ ਬਣੇ ਹੈ। ਦੂਜਾ, ਇਹਦਾ ਤੁਰੰਤ ਹੱਲ ਦੇਵੇ। ਹੁਣ ਕੀਮਤੀ ਜਾਨਾਂ ਨੂੰ ਕੋਈ ਵੀ ਜਾਂਦੀ ਇਹਨੂੰ ਬਰਦਾਸ਼ਤ ਨਹੀਂ ਕਰ ਸਕਦਾ, ਪਾਣੀ ਤੋਂ ਬਿਨਾਂ ਹੋਂਦ ਨਹੀਂ ਹੈਗੀ।
ਠੀਕ ਹੈ, ਤੇ ਰਵਿੰਦਰ ਸਿੰਘ ਵਜੀਦਪੁਰ ਸਾਡੇ ਨਾਲ ਨੇ। ਲਾਸਟ ਸਵਾਲ ਹੈ, ਤਾਂ ਕਿਵੇਂ ਦੇਖਦੇ ਹੋ ਕਿ ਸੰਬੰਧਿਤ ਜਿਹੜੇ ਅਧਿਕਾਰੀ ਨੇ, ਕੀ ਲੱਗਦਾ ਕਿ ਉਹਨਾਂ ਨੇ ਸਰਕਾਰ ਦੇ ਧਿਆਨ ਦੇ ਵਿੱਚ ਨਹੀਂ ਲੈ ਕੇ ਆਏ ਜਾਂ ਫਿਰ ਕਿਤੇ ਨੇ ਲਾਪਰਵਾਹੀ ਵਰਤੀ ਗਈ ਹੈ ਉਹਨਾਂ ਵੱਲੋਂ? ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸੰਬੰਧਿਤ ਅਧਿਕਾਰੀਆਂ ਦੇ ਉੱਤੇ? ਕਿਉਂਕਿ ਵੱਡੇ ਅਧਿਕਾਰੀ ਜਦੋਂ ਕੋਈ ਕੰਮ ਕਰਨ ਲੱਗ ਜਾ ਬੰਦਾ, ਕੋਈ ਲੱਕੜ ਕੱਟਦਾ ਜਾਂ ਕੋਈ ਮਿੱਟੀ ਪੱਟਣ ਦੀ ਕੋਸ਼ਿਸ਼ ਕਰਦਾ, ਫਿਰ ਤਾਂ ਸਾਰੇ ਮਹਿਕਮੇ ਆਉਂਦੇ ਭੱਜ ਗਏ। ਸਰਕਾਰ ਵੀ ਕਾਰਵਾਈ ਕਰਦੀ ਹੈ, ਪੁਲਿਸ ਵੀ ਕਾਰਵਾਈ ਕਰਦੀ ਹੈ। ਜਦੋਂ ਜਾਨਵਰਾਂ ਦੀ ਜਾਨਾਂ ਜਾ ਰਹੀਆਂ ਨੇ, ਪਸ਼ੂ ਮਰ ਰਹੇ ਨੇ, ਉਸ ਸਮੇਂ ਸਰਕਾਰ ਚੁੱਪ ਹੈ, ਉਸ ਸਮੇਂ ਪ੍ਰਸ਼ਾਸਨ ਚੁੱਪ ਹੈ।
ਦੇਖੋ ਤੇਜੀ ਜੀ, ਮੁੱਢਲੀ ਜਿਹੜੀ ਜ਼ਿੰਮੇਵਾਰੀ ਹੈ ਇਹ ਤਾਂ ਵਿਭਾਗ ਦੀ ਹੈ। ਜਦੋਂ ਇੱਕ ਵਿਭਾਗ ਬਣਾ ਦਿੱਤਾ, ਅਲੱਗ ਫੰਡ ਰੱਖ ਦਿੱਤੇ, ਡੈਮ ਬਣਾਇਆ, ਤੇ ਉਹਦੀ ਦੇਖ ਰੇਖ ਕਰਨੀ, ਉਹਦੀ ਸੰਭਾਲ ਕਰਨੀ ਜ਼ਿੰਮੇਵਾਰੀ ਕਿਸ ਦੀ ਹੈ?
ਤੇ ਦੂਜਾ ਇਹ ਹੈ, ਪਹਿਲਾਂ ਤਾਂ ਇਹਦੀ ਸੰਭਾਲ ਦੀ ਜਿਹੜੀ ਹੁਣ ਤੱਕ ਸਿਲਟ ਭਰ ਗਈ ਹੈ ਉਹ ਨਹੀਂ ਕੱਢੀ ਗਈ। ਦੂਜਾ, ਪਾਣੀ ਖਤਮ ਹੋਣ ਦਾ ਸਵਾਲ ਪੈਦਾ ਨਹੀਂ ਹੁੰਦਾ, ਕਿਉਂਕਿ ਜਿੰਨੀ ਇਹਦੀ ਸਮਰੱਥਾ ਹੈ, ਭਾਵੇਂ ਦੋ ਸਾਲ ਵੀ ਸੋਕਾ ਪਿਆ ਰਹੇ ਪਰ ਪਾਣੀ ਉਹ ਘਟ ਸਕਦਾ, ਖਤਮ ਨਹੀਂ ਹੋ ਸਕਦਾ।
ਬਾਕੀ ਡੈਮਾਂ 'ਚ ਖਤਮ ਨਹੀਂ ਹੋਇਆ,
ਖਤਮ ਨਹੀਂ ਹੋਇਆ ਬਿਲਕੁਲ। ਇੱਥੇ ਪਾਣੀ ਘਟਣ ਦਾ ਇਹ ਹੈ ਕਿ ਜਦੋਂ ਓਵਰਫਲੋ ਹੁੰਦਾ, ਪਿੰਡ ਵਾਲਿਆਂ ਦੇ ਅਨੁਸਾਰ ਜੋ ਅਸੀਂ ਪਤਾ ਕੀਤਾ, ਜਦੋਂ ਪਾਣੀ ਕੱਢਿਆ ਜਾਂਦਾ ਉਹ ਦੇਖਿਆ ਨਹੀਂ ਜਾਂਦਾ ਕਿ ਹੁਣ ਨਿਸ਼ਾਨ ਤੋਂ ਥੱਲੇ ਜਾ ਰਿਹਾ, ਬਾਲ ਬੰਦ ਕਰ ਦਈਏ, ਕੋਈ ਪਰਵਾਹ ਨਹੀਂ। ਕਿਉਂ? ਕਿਉਂਕਿ ਕੋਈ ਪੁੱਛਣ ਵਾਲਾ ਨਹੀਂ, ਇੱਥੇ ਆ ਕੇ ਹੀ ਕੋਈ ਨਹੀਂ ਦੇਖਦਾ। ਦੂਜਾ, ਜਿਹੜੇ ਸਾਡੇ ਪ੍ਰਵਿਰਤੀ ਦੇ ਵਿੱਚ ਥੋੜ੍ਹੇ ਬਹੁਤੇ ਜਾਨਵਰ ਬਚੇ ਹੋਏ ਨੇ, ਕੁਦਰਤ ਦਾ ਜੋ ਸਾਡਾ ਪਸਾਰਾ ਹੈ, ਸਾਰਿਆਂ ਪ੍ਰਤੀ ਸਾਡਾ ਫਰਜ਼ ਬਣਦਾ ਹੈ, ਉਹਨਾਂ ਦੇ ਅਲੱਗ ਜ਼ਿੰਮੇਵਾਰੀ ਦੇ ਫੰਡ ਰੱਖੇ ਜਾਂਦੇ ਨੇ ਅਤੇ ਉਹ ਬਹੁਤ ਥੋੜ੍ਹੇ ਬਚੇ ਨੇ। ਇੱਧਰ ਪਹਾੜੀ ਖੇਤਰ ਦੇ ਵਿੱਚ ਹੀ ਵਿਚਾਰੇ ਦਿਨ ਕੱਟੀ ਕਰਦੇ ਨੇ। ਪਾਣੀ ਦੀ ਅੱਤ ਦੀ ਗਰਮੀ ਵਿੱਚ ਉਹਨਾਂ ਨੂੰ ਬਹੁਤ ਜ਼ਰੂਰਤ ਹੈ, ਜੋ ਡੈਮ ਹੀ ਸਹਾਰਾ ਸਨ। ਅਤੇ ਉਹਨਾਂ ਨੂੰ ਡੈਮ ਦੇ ਵਿੱਚ ਵੀ ਕਈ ਵਾਰੀ ਉਹ ਸਿਲਟ ਦੇ ਵਿੱਚ, ਇੱਥੇ ਪਹਿਲੇ ਪ੍ਰਭ ਆਸਰੇ ਦੀ ਟੀਮ ਆਈ ਸੀ, ਉਦੋਂ ਵਿੱਚ ਫਸ ਫਸ ਕੇ ਮਾਰ ਰਹੇ ਸੀ, ਉਦੋਂ ਡੰਡੇ ਪਾ ਪਾ ਕੇ ਉਹਨਾਂ ਨੂੰ ਕੱਢਿਆ ਗਿਆ। ਇੱਥੇ ਲਗਾਤਾਰ ਰਹਿਣਾ ਪਿਆ। ਅਤੇ ਸਾਈਡਾਂ 'ਤੇ ਜਿਹੜੀਆਂ ਪਹਾੜੀਆਂ ਏ ਉਹਨਾਂ ਨੂੰ ਪੱਕੇ ਖੁੱਲ੍ਹ ਬਣਨੇ ਚਾਹੀਦੇ ਨੇ, ਜੋ ਹਰ ਵਾਰ ਭਰੇ ਜਾਣ, ਭਾਵੇਂ ਡੈਮ ਵਿੱਚ ਪਾਣੀ ਹੋਵੇ ਵੀ ਉਹ ਆ ਕੇ ਉੱਥੋਂ ਪਾਣੀ ਪੀਣ ਤਾਂ ਕਿ ਉਹਨੂੰ ਕੋਈ ਸਮੱਸਿਆ ਨਾ ਆਵੇ। ਪਰ ਹੁਣ ਤਾਂ ਬਿਲਕੁਲ ਤੁਸੀਂ ਦੇਖੋ ਇਹ ਬੰਜਰ ਬਣ ਚੁੱਕਾ ਹੈ, ਪਾਣੀ ਦੀ ਇੱਥੇ ਇੱਕ ਬੂੰਦ ਵੀ ਨਹੀਂ। ਜਾਨਵਰ ਭੱਜੇ ਆਉਂਦੇ ਨੇ, ਪਿੰਡ ਵੱਲ ਨੂੰ ਜਾਂਦੇ ਨੇ, ਤਾਂ ਜਦੋਂ ਡੈਮ ਵਿੱਚ ਆਉਂਦੇ ਨੇ ਭਾਵੇਂ ਪਾਣੀ ਨਹੀਂ ਹੈ ਪਰ ਉਹ ਸਿਲਟ ਦੇ ਵਿੱਚ ਐਡੀ ਐਡੀਆਂ ਤਰੇੜਾਂ ਬਣ ਗਈਆਂ ਨੇ ਕਿ ਉਹਨਾਂ ਦੀਆਂ ਜਿਹੜੀਆਂ ਲੱਤਾਂ ਨੇ, ਜਿਵੇਂ ਹਰਨ ਵਗੈਰਾ ਬਰੀਕ ਲੱਤਾਂ ਹੁੰਦੀਆਂ ਨੇ, ਉਹ ਤਰੇੜਾਂ ਦੇ ਵਿੱਚ ਫਸ ਜਾਂਦੀਆਂ ਨੇ। ਉੱਥੇ ਹੀ ਉਹ ਤੜਪ ਤੜਪ ਕੇ ਕਿੰਨੇ ਦਿਨ ਇੰਨੀ ਗਰਮੀ ਦੇ ਵਿੱਚ ਮਰ ਜਾਂਦੇ ਨੇ। ਕਿੰਨੇ ਹੀ ਕੰਗਾਲ ਪਏ ਦੇਖੇ ਨੇ ਆਪਾਂ। ਕਿ ਇੱਥੇ ਤਾਂ ਇੱਕ ਵੱਡਾ ਸਵਾਲ ਇਹ ਹੈ ਤੇਜੀ ਜੀ ਕਿ ਸਰਕਾਰ ਨੂੰ ਤਾਂ ਭਾਵੇਂ ਉਹਦਾ ਸਾਰਾ ਹੀ ਸੂਬਾ ਆਪਣਾ ਹੁੰਦਾ, ਪਰ ਇੱਥੇ ਤਾਂ ਬਿਲਕੁਲ ਕੁਝ ਕਿਲੋਮੀਟਰਾਂ 'ਤੇ ਹੈ ਮੁੱਖ ਮੰਤਰੀ ਦੀ ਰਹਿਸ ਅਤੇ ਐਮ ਪੀ ਐਮ ਐਲ ਏ ਇੱਥੇ ਬੈਠੇ ਨੇ। ਹੁਣ ਵਿਆਹ ਦੀਆਂ ਖੁਸ਼ੀਆਂ ਨੂੰ ਭੁੱਲ ਕੇ ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਹੁਣ ਇੱਧਰ ਧਿਆਨ ਦੇ ਦੇਣਾ ਚਾਹੀਦਾ ਹੈ ਕਿ ਸਾਡੀ ਜ਼ਿੰਮੇਵਾਰੀ ਹੈ ਜਿੱਥੇ ਕਿਸੇ ਦੀ ਮੌਤ ਹੋ ਰਹੀ ਹੈ। ਗੁਰੂ ਸਾਹਿਬਾਨਾਂ ਦੇ ਜੀਵਨ ਪੜ੍ਹੀਏ, ਸਰਕਾਰਾਂ ਉਦੋਂ ਵੀ ਸੀ, ਪਰ ਜੇਕਰ ਉਹਨਾਂ ਨੂੰ ਕੁਝ ਲੱਗਦਾ ਸੀ ਤਾਂ ਆਪਣੀਆਂ ਹੋਰ ਕਾਰੋਬਾਰ ਕੰਮ ਖੁਸ਼ੀਆਂ ਛੱਡ ਕੇ ਤੁਰੰਤ ਉੱਧਰ ਤੁਰ ਪੈਂਦੇ ਸੀ। ਗੁਰੂ ਅਰਜਨ ਦੇਵ ਜੀ ਸਰੋਵਰ ਬਣਾ ਰਹੇ ਸੀ, ਹਰਿਮੰਦਰ ਸਾਹਿਬ ਦੀ ਤਿਆਰੀ ਕਰਵਾ ਰਹੇ ਸੀ, ਪਰ ਉਹ ਗੋਲਕ ਚੁੱਕ ਕੇ ਲਾਹੌਰ ਵਿੱਚ ਕਾਲ ਪੈ ਗਿਆ, ਪਹਿਲਾਂ ਉੱਧਰ ਚਲੇ ਗਏ। ਕਿ ਲੋਕਾਂ ਦੀਆਂ ਜਾਨਾਂ ਕੀਮਤੀ ਨੇ, ਉਹਨਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇਹ ਸਾਡੇ ਲੋਕ ਹਿੱਤ ਮਿਸ਼ਨ ਵੱਲ ਕਈ ਦਿਨ ਪਹਿਲਾਂ ਸਾਡੇ ਕੋਲ ਗਈ ਸੀ ਗੱਲ, ਪਰ ਅਸੀਂ ਕੋਈ ਕਾਰਨ ਕਰੇ ਕੋਈ ਹੋਣ ਕਾਰਨ ਅਸੀਂ ਨਹੀਂ ਇੱਧਰ ਆ ਸਕੇ। ਅਤੇ ਹੁਣ ਅਸੀਂ ਜਦੋਂ ਦੇਖਿਆ ਖਬਰਾਂ ਦੇ ਵਿੱਚ ਤੁਸੀਂ ਇੱਥੇ ਪ੍ਰਕਾਸ਼ਿਤ ਕੀਤਾ ਤਾਂ ਪ੍ਰਭ ਆਸਰਾ ਦੇ ਨਾਲ ਸੰਪਰਕ ਕੀਤਾ, ਵੀਰ ਜੀ ਇੱਥੇ ਪਹੁੰਚੇ ਨੇ ਅਤੇ ਹੁਣ ਹਾਲਾਤ ਦੇਖ ਰਹੇ ਨੇ, ਨੌਜਵਾਨ ਇੱਥੇ ਲੱਗੇ ਹੋਏ ਨੇ ਪਿੰਡ ਦੇ। ਅਗਰ ਕਿਸੇ ਤਰ੍ਹਾਂ ਦੇ ਵੀ ਕੋਈ ਲੋੜ ਪੈਂਦੀ ਹੈ, ਸਰਕਾਰ ਹਦਾਇਤ ਦਿੰਦੀ ਹੈ, ਪ੍ਰਸ਼ਾਸਨ ਨੇ ਸੁਣ ਕੇ ਆਪਣੀ ਜ਼ਿੰਮੇਵਾਰੀ ਕਰਦਾ, ਠੀਕ ਹੈ, ਨਹੀਂ ਆਪਣੇ ਤੌਰ 'ਤੇ ਇਹਨਾਂ ਦੀਆਂ ਜਾਨਾਂ ਬਚਾਉਣ ਦੇ ਲਈ ਹਰ ਹੀਲੇ ਜਿੰਨੀ ਹੋ ਸਕੇ ਕੋਸ਼ਿਸ਼ ਅਸੀਂ ਕਰਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸਰਕਾਰਾਂ ਵੱਲੋਂ ਵਾਤਾਵਰਨ ਦਿਵਸ ਮਨਾਏ ਜਾਂਦੇ ਨੇ, ਪਸ਼ੂਆਂ ਨੂੰ ਜਾਨਵਰਾਂ ਨੂੰ ਬਚਾਉਣ ਵਾਸਤੇ ਸੈਮੀਨਾਰ ਕੀਤੇ ਜਾਂਦੇ ਨੇ, ਪਰ ਹੁਣ ਅੱਖਾਂ ਦੇ ਸਾਹਮਣੇ ਜਾਨਵਰ ਮਰ ਰਹੇ ਨੇ ਤੜਫ ਤੜਫ ਕੇ। ਤਾਂ ਸਰਕਾਰਾਂ ਨੂੰ ਚਾਹੀਦਾ ਕਿ ਆਪਣੇ ਸੰਬੰਧਿਤ ਅਧਿਕਾਰੀਆਂ ਨੂੰ ਭੇਜੋ, ਸਰਕਾਰ ਦੇ ਕੋਲ ਟੈਕਨੀਕਲ ਟੀਮਾਂ ਨੇ ਉਹ ਭੇਜੋ, ਕਿਉਂਕਿ ਸੰਸਥਾਵਾਂ ਤਾਂ ਪਹੁੰਚ ਗਈਆਂ ਨੇ, ਪਰ ਦੂਜੇ ਪਾਸੇ ਹੁਣ ਸਰਕਾਰ ਕਦੋਂ ਪਹੁੰਚਦੀ ਹੈ, ਇਹ ਲੋਕਾਂ ਦੀਆਂ ਉਡੀਕਾਂ ਨੇ। ਸਰਕਾਰ ਨੂੰ ਅਪੀਲ ਹੈ ਕਿ ਆਪਣੇ ਜਿੰਨੇ ਵੀ ਮਹਿਕਮੇ ਨੇ ਇਸ ਜਗ੍ਹਾ ਉੱਤੇ ਭੇਜੋ, ਜਿਸ ਦੇ ਨਾਲ ਕਿ ਜੋ ਸਿਲਟ ਦਾ ਮੇਨ ਪ੍ਰੋਬਲਮ ਸਿਲਟ ਦੀ ਹੈ, ਵਨ ਟਾਈਮ ਪ੍ਰੋਬਲਮ ਹੱਲ ਕਰਕੇ ਨਹੀਂ ਸਰਨਾ। ਇਸ ਜਗ੍ਹਾ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਪੱਕਾ ਹੱਲ ਕਰਨਾ ਪਵੇਗਾ। ਡੈਮ ਦੇ ਵਿੱਚੋਂ ਸਿਲਟ ਕੱਢ ਕੇ ਪਾਸੇ ਕਰਨੀ ਪਵੇਗੀ, ਜੋ ਕਿ ਆਉਣ ਵਾਲੇ ਦਿਨਾਂ 'ਚ ਬਰਸਾਤਾਂ 'ਚ ਪਾਣੀ ਭਰ ਸਕੇ। ਬਾਲ ਵਧੀਆ ਲਗਾਓ, ਕਿਉਂਕਿ ਅਗਰ ਪਾਣੀ ਉਹ ਸੁੱਕਣਾ ਸੀ ਤਾਂ ਫਿਰ ਬਾਕੀ ਡੈਮਾਂ 'ਚ ਵੀ ਸੁੱਕਣਾ ਚਾਹੀਦਾ ਸੀ। ਜੈਂਤੀ ਡੈਮ ਦੀ ਗੱਲ ਕਰੀਏ, ਸਿਸਮਾ ਡੈਮ, ਮਿਰਜ਼ਾਪੁਰ ਡੈਮ, ਉਹਨਾਂ ਡੈਮਾਂ ਦੇ ਵਿੱਚ ਕਿਉਂ ਨਹੀਂ ਸੁੱਕਿਆ, ਪੜਛ ਡੈਮ ਤੇ ਹੀ ਕਿਉਂ? ਪਰ ਇਸ ਨੂੰ ਲੈ ਕੇ ਇਹ ਬਹੁਤ ਵੱਡੀ ਤਰਾਸਦੀ ਹੈ ਜੋ ਕਿ ਪੜਛ ਡੈਮ ਦੇ ਵਿੱਚ ਇਹ ਹੋਇਆ। ਹਾਂਜੀ,
ਜਿਵੇਂ ਕਿ ਅਸੀਂ ਦੇਖਿਆ ਸੰਸਥਾ ਆ ਰਹੀਆਂ ਸਾਡੇ ਨਾਲ, ਮਤਲਬ ਕਿ ਆਹ ਇੰਨਾ ਹੌਸਲਾ ਦੇ ਰਹੀ ਹੈ ਸਾਨੂੰ, ਆਹ ਆਪ ਵੀ ਇੰਨੇ ਹੌਸਲੇ ਨਾਲ ਆ ਰਹੀ ਹੈ ਵੀ ਅਸੀਂ ਕਰਦੇ ਹਾਂ ਕੁਛ ਨਾ ਕੁਛ। ਆਹ ਸਰਕਾਰ ਨੂੰ ਨਹੀਂ ਹੌਸਲਾ ਹੈਗਾ, ਉਹਨਾਂ ਕੋਲ ਤਾਂ ਸਭ ਕੁਛ ਹੈ, ਸਾਰਾ ਕੁਛ ਹੈ ਉਹਨਾਂ ਕੋਲ, ਉਹਨਾਂ ਕੋਲ ਹੌਸਲਾ ਹੈਗਾ ਹੀ ਨਹੀਂ ਬਿਲਕੁਲ ਵੀ। ਮਤਲਬ ਕਿ ਕੰਮ ਨਹੀਂ ਨਾ ਕਰ ਸਕਦੇ, ਹੌਸਲਾ ਤਾਂ ਦੇ ਸਕਦੇ ਨਾ, ਇੱਥੇ ਤਾਂ ਆ ਸਕਦੇ ਆ ਨਾ, ਇੱਥੇ ਤਾਂ ਉਹ ਆ ਵੀ ਨਹੀਂ ਰਹੇ ਹੈਗੇ। ਜਿਵੇਂ ਕਿ ਪ੍ਰਭ ਆਸਰਾ ਸੰਸਥਾ ਤੋਂ ਸਾਡੇ ਨਾਲ ਪਹੁੰਚੇ ਆ ਇੱਥੇ, ਖਾਲਸਾ ਐਡ ਤੋਂ ਪਹੁੰਚੇ ਆ, ਉਹਨਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਵੀ ਹਾਂਜੀ ਤੁਸੀਂ ਕਰੋ ਜੋ ਤੁਸੀਂ ਕਰਨਾ ਹੈ। ਪਰ ਆਹ ਹੌਸਲਾ ਵੀ ਦੇ ਰਹੇ ਆ, ਆਹ ਕਹਿ ਵੀ ਰਹੇ ਆ ਅਸੀਂ ਕਰਦੇ ਹਾਂ, ਪਰ ਸਰਕਾਰ ਦੇ ਕੋਲ ਤਾਂ ਸਭ ਕੁਛ ਹੈ, ਉਹ ਬਿਲਕੁਲ ਵੀ ਨਹੀਂ, ਉਹਨਾਂ ਕੋਲ ਅੱਖਾਂ ਅੱਖਾਂ ਦੇ ਪੱਟੀਆਂ ਬੰਨੀ ਹੋਈਆਂ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਨੌਜਵਾਨ ਲਗਾਤਾਰ ਗੁੱਸੇ ਦੇ ਵਿੱਚ ਨੇ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਪਹੁੰਚ ਕੇ ਇਸ ਜਗ੍ਹਾ ਦੇ ਉੱਤੇ ਪ੍ਰੋਪਰ ਹੱਲ ਕੀਤਾ ਜਾਵੇ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।